ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Bhagwant Mann। ਅੱਜ 27 ਦਸੰਬਰ 2018, ਅੱਜ ਦੇ ਦਿਨ 1705 ਈਸਵੀ ਦੇ ਵਿੱਚ ਸ੍ਰੀ ਗੁਰੂ gobind singh ਜੀ ਦੇ ਛੋਟੇ sahibzade ਬਾਬਾ ਫਤਿਹ singh ਤੇ ਬਾਬਾ ਜ਼ੋਰਾਵਰ singh ਜੀ ਨੂੰ 6 ਤੇ 9 ਸਾਲ ਦੀ ਉਮਰ ਦੇ ਵਿੱਚ ਸੂਬਾ ਸਰਹੰਦ ਨੇ ਦੀਵਾਰ ਦੇ ਵਿੱਚ, ਕੰਧ ਦੇ ਵਿੱਚ ਚਿਣਵਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ। ਸੋ ਇਸ ਲਾਸਾਨੀ ਕੁਰਬਾਨੀ ਨੂੰ ਪੂਰੀ ਦੁਨੀਆ ਦੇ ਵਿੱਚ ਸਿੱਖ ਤੇ ਪੂਰੇ ਪੰਜਾਬ ਦੇ ਸਾਰੇ ਲੋਕ ਧਰਮ ਦੇ ਭੇਦਭਾਵ ਤੋਂ ਉੱਪਰ ਉੱਠ ਕੇ ਜਿਹੜਾ ਦਸੰਬਰ ਦਾ ਆਖਰੀ ਹਫ਼ਤਾ, ਉਹਨੂੰ ਜਿਹੜਾ ਸੋਗਮਈ ਹਫ਼ਤੇ ਦੇ ਤੌਰ ਤੇ, ਸ਼ਹੀਦੀ ਹਫ਼ਤੇ ਦੇ ਤੌਰ ਤੇ ਮਨਾਉਂਦੇ ਨੇ, ਨਮਨ ਕਰਦੇ ਨੇ, ਸ਼ਰਧਾ ਦੇ ਫੁੱਲ ਭੇਟ ਕਰਦੇ ਨੇ। ਸੋ ਅੱਜ ਮੈਂ ਮੈਡਮ ਸਪੀਕਰ ਨੂੰ ਇਹ ਚਿੱਠੀ ਲਿਖੀ ਹੈ ਕਿ ਸੰਸਦ ਵੱਲੋਂ ਇਸ ਲਾਸਾਨੀ ਕੁਰਬਾਨੀ ਨੂੰ ਯਾਦ ਕੀਤਾ ਜਾਵੇ ਤੇ ਪੂਰੇ ਦੇਸ਼ ਨੂੰ ਇਹ ਸੰਦੇਸ਼ ਦਿੱਤਾ ਜਾਵੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣ। ਸੋ ਮੈਂ ਮੈਡਮ ਸਪੀਕਰ ਦੇ ਕਮਰੇ 'ਚ ਜਾ ਕੇ ਮੈਂ ਉਹਨਾਂ ਨੂੰ ਇਹ ਚਿੱਠੀ ਦੇ ਰਿਹਾ, ਕਿਉਂਕਿ ਉਹ ਕੁਰਬਾਨੀ ਜਿਹੜੀ ਆ ਉਹ ਆਪਣੇ ਅਸੂਲਾਂ ਤੇ ਖੜੇ ਰਹੇ ਬੱਚੇ, ਔਰ ਉਹਨਾਂ ਨੂੰ ਲਾਲਚ ਦਿੱਤੇ ਗਏ, ਧਮਕਾਇਆ ਗਿਆ, ਪਰ ਉਹਨਾਂ ਨੇ ਅਡੋਲ ਰਹਿ ਕੇ ਇਹ ਕੁਰਬਾਨੀ, ਸਭ ਤੋਂ ਛੋਟੀ ਉਮਰ ਦੇ ਸ਼ਹੀਦ ਬਾਬਾ ਫਤਿਹ singh ਜੀ ਹੋਏ ਨੇ। 6 ਸਾਲ ਦੀ ਉਮਰ ਦੇ ਬੱਚੇ ਜਿਹੜੇ ਨੇ, ਉਹਨਾਂ ਨੇ ਅਸੂਲਾਂ ਤੇ ਪਹਿਰਾ ਦਿੰਦੇ ਹੋਏ ਕੁਰਬਾਨੀ ਦਿੱਤੀ ਹੈ। ਸੋ ਅਸੀਂ ਉਹਨਾਂ ਨੂੰ ਕੋਟਨ ਕੋਟਨ ਪ੍ਰਣਾਮ ਵੀ ਕਰਦੇ ਹਾਂ, ਉਹਨਾਂ ਨੂੰ ਸਜਦਾ ਕਰਦੇ ਹਾਂ ਤੇ ਅਸੀਂ ਉਹਨਾਂ ਨੂੰ, ਉਹੀ ਕੌਮਾਂ ਜਿਹੜੀਆਂ ਜਿੰਦਾ ਰਹਿੰਦੀਆਂ ਨੇ ਜਿਹੜੀਆਂ ਆਪਣੇ ਸ਼ਹੀਦਾਂ ਨੂੰ, ਆਪਣੇ ਆਪਣੇ ਵਿਰਸੇ ਨੂੰ ਜਿਹੜੀਆਂ ਯਾਦ ਰੱਖਦੀਆਂ ਨੇ। ਸੋ ਇਸੇ ਸਿਲਸਿਲੇ 'ਚ ਮੈਂ ਚਾਹੂੰਗਾ ਕਿ ਭਾਰਤ ਦੀ ਸੰਸਦ ਦੇ ਵਿੱਚੋਂ ਉਹਨਾਂ ਨੂੰ ਔਨ ਰਿਕਾਰਡ ਜਿਹੜਾ ਸ਼ਰਧਾਂਜਲੀ ਦਿੱਤੀ।